ਸਸੀ ਗੱਲੀ ਸਾਰਿਆਂ ਨੂੰ ਲੋ ਜੀ ਮਿੱਤਰੋ ਚੋਨਾ ਪੂਰੇ ਜੋਰਾਂ ਤੇ ਸੀਜ਼ਨ ਚੱਲ ਰਿਹਾ ਔਰ ਨਵੇਂ ਗਾਣੇ ਵੀ ਸਾਡੇ ਤਿਆਰ ਨੇ ਪਰ ਇੱਕ ਜ਼ਰੂਰੀ ਗੱਲ ਹੈ ਜਿਹੜੀ ਬਾਈ ਦਿਲਜੀਤ ਤੋਂ ਸਾਹਜ ਵਾਰੇ ਫਵਾ ਉਡਾਈ ਜਾ ਰਹੀ ਹੈ ਕਿ ਬਾਰਡਰ ਟੂ ਚੋਨਾ ਨੂੰ ਬਾਹਰ ਕੱਢ ਦਿੱਤਾ ਗਿਆ ਐਦਾਂ ਦਾ ਕੁਝ ਨਹੀਂ ਹੈਗਾ ਫਿਲਮ ਦੀ ਕਾਫੀ ਸ਼ੂਟਿੰਗ ਹੋ ਚੁੱਕੀ ਹੈ ਇੱਕ ਬੜੀ ਜ਼ਰੂਰੀ ਗੱਲ ਉਹ ਕਹ ਸਾਰੇ ਪੱਤਰਕਾਰਾਂ ਨੂੰ ਵੀ ਕਹਿਣਾ 5 ਅਕਤੂਬਰ ਨੂੰ ਇੰਡੀਅਨ ਕ੍ਰਿਕਟ ਟੀਮ ਦਾ ਕੁੜੀਆਂ ਦਾ ਮੈਚ ਹੋ ਰਿਹਾ ਪਾਕਿਸਤਾਨ ਦੇ ਨਾਲ ਕੋਲੰਬੋ ਸ਼੍ਰੀਲੰਕਾ ਦੇ ਵਿੱਚ ਕੀ ਫਿਰ ਸਾਡੀ ਬੀਸੀਸੀਆਈ ਉਹ ਵੀ ਫਿਰ ਗਦਾਰ ਹੈ ਇਹ ਸਾਡੀਆਂ ਸਰਕਾਰਾਂ ਵੀ ਗਰਦਾਰ ਨੇ ਉਹ ਕਿਉਂ ਮੈਚ ਕਰਵਾ ਰਹਿਆ ਨੇ ਕ੍ਰਿਕਟ ਟੀਮ ਦਾ ਔਰ 118 ਮਿਲੀਅਨ ਡਾਲਰ ਦਾ ਜਿਹੜਾ ਵਪਾਰ ਹੈ ਪਾਕਿਸਤਾਨ ਦੇ ਨਾਲ ਹੋ ਰਿਹਾ ਹੈ 2024 ਚ ਵੀ ਹੋਇਆ ਤੇ ਅੱਗੇ ਵੀ ਕੰਟੀਨਿਊ ਹੈ ਇਹਨੂੰ ਕੌਣ ਬੰਦ ਕਰੂਗਾ ਇਹਦੇ ਬਾਰੇ ਥੋੜਾ ਜਿਆਦਾ ਚੱਲਣਾ ਜ਼ਰੂਰ ਪਾਇਓ ਤੇ ਬਾਕੀ ਪੰਜਾਬ ਪੰਜਾਬੀਅਤ ਨਾਲ ਸਾਡੀ ਹਮੇਸ਼ਾ ਸਪੋਰਟ ਹੈ ਤੇ ਰਹੇਗੀ ਅਫਵਾਹਾਂ ਤੋਂ ਬਚੋ ਇਹ ਪੰਜਾਬ ਨਾਲ ਕਰੋ ਥੈਂਕ ਯੂ ਸੋ ਮਚ